ਸੰਤਰੀ ਇਸ ਬਦਮਾਸ਼ ਨੂੰ ਖੜਾ ਰੱਖ ਕਹਿ ਕੇ ਬਾਬੂ ਹੋਰ ਲੋਕਾਂ ਨੇ ਟਿਕਟਾਂ ਵੇਖਣ ਲੱਗ ਪਿਆ। ਸ਼ਾਮ ਦੇ 7 ਵਜੇ ਦਾ ਵੇਲਾ ਸੀ। ਲੋਕ ਟਿਕਟਾਂ ਦੇ ਕੇ ਫਾਟ ਕੋ ਚੁੱਲੰਗੇ ਜਾ ਰਹੇ ਸਨ। ਸਿਪਾਈ ਨੇ ਮੁਸਾਫਰ ਦੀ ਬਾਹ ਫੜ ਕੇ ਉਸ ਨੂੰ ਜ਼ੋਰ ਦਾ ਝਟਕਾ ਦੇ ਕੇ ਫਾਟਕ ਦੇ ਇੱਕ ਪਾਸੇ ਖੜਾ ਕਰ ਦਿੱਤਾ। ਇਸ ਵੇਲੇ ਮੁਸਾਫਰ ਦੇ ਲੰਮੇ ਮੈਲੇ ਕੋਟ ਦੀ ਪਾਟੀ ਹੋਈ ਜੇ ਵਿੱਚੋਂ ਪੂਣੀ ਹੋਏ ਕਾਗਜ਼ਾਂ ਦਾ ਇੱਕ ਥੱੱਬਾ ਹੀ ਠਾਂ ਡਿੱਗ ਪਿਆ ਜਿਸ ਨੂੰ ਉਸਨੇ ਚਟਪਟ ਚੱਕ ਕੇ ਹੱਥ ਵਿੱਚ ਫੜ ਲਿਆ। ਨੌਜਵਾਨ ਮੁਸਾਫਰ ਪਾਸ ਕੋਈ ਅਸਬਾਬ ਨਹੀਂ ਸੀ। ਵੇਖਣ ਤੋਂ ਸਿੱਖ ਜਾਬਦਾ ਸੀ। ਉਮਰ ਉਸਦੀ 18 ਸਾਲ ਦੇ ਲਗਭਗ ਸੀ। ਉਸਦੀ ਮਾਸ ਅਜੇ ਤੱਕ ਨਹੀਂ ਫੁੱਟੀ ਸੀ ਉਸ ਦਾ ਝੱਗਾ ਗਲਮੇ ਤੋਂ ਕੁਝ ਪਾਟਾ ਆਇਆ ਸੀ ਤੇ ਉਸਨੇ ਕਾਲਾ ਲੰਮਾ ਕੋਟ ਪਹਿਨੇ ਆਇਆ ਸੀ ਉਸਦੀ ਵੀ ਇਹ ਹਾਲਤ ਸੀ ਇਹ ਬਹੁਤੀਆਂ ਥਾਵਾਂ ਤੋਂ ਟਾਕੀਆਂ ਲਾ ਕੇ ਗੰਢਿਆ ਹੋਇਆ ਸੀ ਇਹਦੇ ਕਾਜਾਂ ਦੇ ਛੇਕ ਪਾੜ ਪੜ ਕੇ ਮੁਕਲੀ ਹੋ ਗਏ ਸਨ ਬਲੂਮ ਹੁੰਦਾ ਸੀ ਕਿ ਉਸ ਨੂੰ ਚਿੱਟੇ ਤੇ ਮੋٹے ਤਾਗੇ ਦੀ ਤੋਪਿਆਂ ਨਾਲ ਕਈ ਵਾਰ ਸੀਵੀਆਂ ਗਿਆ ਹੈ ਕੋਟ ਨਾਲ ਕੋਈ ਬਟਨ ਨਹੀਂ ਸੀ ਸ਼ਾਇਦ ਠੰਡ ਤੋਂ ਬਚਣ ਲਈ ਮਸਾਫਰ ਨੇ ਉਸਦੇ ਕਾਜਾਂ ਤੇ ਬਟਨ ਟੋਕਾਂ ਵਿੱਚ ਦੀ ਤਾਗੇ ਲੰਗਾ ਕੇ ਥਾਮ ਸਾਰੇ ਹੋਇਆ ਸੀ ਕੋੜ ਦੀ ਇੱਕ ਜੇਬ ਤਾਂ ਉਹ ਕੀ ਪਾਟੀ ਹੋਈ ਸੀ ਪਰ ਦੂਜੀ ਕੁਝ ਸਾਫ ਸੀ ਮੁਸਾਫਰ ਦੇ ਸਡੌਲ ਤੇ ਗੁਰੇਤਰੀ ਦਾ ਆਂਗਣ ਗਰੀਬੀ ਨਿਰਾਸ਼ਾ ਤੇ ਸ਼ਰਮਿੰਦਗੀ ਦੀ ਮੂਤ ਬਣਿਆ ਹੋਇਆ ਸੀ ਸਪਾਈ ਦਾ ਹੱਥ ਛੁੰਨਿਆਈ ਮੁਸਾਫਰ ਸਿਰ ਤੋਂ ਪੈਰਾਂ ਤੱਕ ਕੰਬ ਗਿਆ ਉਹਦੇ ਸਾਹਮਣੇ ਸੈਂਕੜੇ ਮੁਸਾਫਰ ਟਿਕਟਾਂ ਦੇਕੇ ਲੰਘੇ ਪਰ ਬਾਬੂ ਨੇ ਕਿਸੇ ਵੱਲ ਵੀ ਜਹੀ ਭੈਣ ਕੰਜਨਾਂ ਨਹੀਂ ਸੀ ਤੱਕਿਆ ਜਿਕਣ ਉਸ ਵੱਲ ਉਹ ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਲਈ ਦੋ ਕਦਮ ਅਗਾਹ ਜਾ ਕੇ ਫਾੜਕ ਵੱਲ ਪਿੱਟ ਕਰਕੇ ਖੜਾ ਗਿਆ ਸਪਾਈ ਨੇ ਖਬਰੇ ਖਿਆਲ ਕਰਕੇ ਮੁਸਾਫਰ ਨਸਨ ਲਈ ਤਾਉ ਖੜ ਰਿਹਾ ਤਾਰਨਾ ਪਰੀਆਂ ਅੱਖਾਂ ਨਾਲ ਉਸ ਵੱਲ ਤੱਕਿਆ ਤੇ ੁਰਕੀ ਦਿੱਤੀ ਉਹ ਕਿੱਧਰ ਜਾ ਰਿਹਾ ਹੈ ਖੜਾ ਰਹਿ ਆਪਣੀ ਥਾਂ ਤੇ ਨਹੀਂ ਤੇ ਮਾਰ ਮਾਰ ਕੇ ਖੱਲਾ ਫਟਾਂਗਾ ਮਸਾਫਰ ਬਿਨਾ ਚੂੰ ਚਰਾ ਕੀਤਾ ਮੋੜ ਉਸੇ ਥਾਂ ਤੇ ਆ ਕੇ ਖੜੋ ਗਿਆ ਪੌਣੇ ਘੰਟੇ ਪਿਛੋਂ ਜਦ ਸਾਰੇ ਮਸਾਫਰ ਲੰਘ ਚੁੱਕੇ ਤਾਂ ਬਾਬੂ ਨੇ ਉਸ ਵੱਲ ਧਿਆਨ ਮੋੜਿਆ ਤੇ ਕੜਕੀ ਕੀ ਆਵਾਜ਼ ਵਿੱਚ ਬੋਲਿਆ ਲਿਆਇ ਸੋ ਟਿੱਕ ਰੁਪਏ ਦਾਸਾਨੇ ਬਾਬੂ ਦੇ ਕੁਝ ਕਹਿਣ ਤੋਂ ਪਹਿਲਾਂ ਮਸਾਫਰ ਕੋਟ ਦੇ ਕਿਸੇ ਵਿੱਚ ਹੱਥ ਪਾ ਕੇ ਕਿਸੇ ਚੀਜ਼ ਨੂੰ ਪੋਟਿਆਂ ਦੇ ਨਾਲ ਪਟ્રોલ ਰਿਹਾ ਸੀ ਇਹ ਮोटे-ਮोटे ਕਿੰਗਰਿਆਂ ਵਾਲਾ ਚਿੱਟੇ ਤਾਂਬੇ ਦਾ ਇੱਕ ਸਿੱਕਾ ਸੀ ਇਸਵਲੀ ਉਸਦੀ ਹਾਲਤ ਇੱਕ ਅਜਿਹੇ ਆਦਮੀ ਵਰਗੀ ਸੀ ਜਿਸ ਦੀ ਤਰੇ ਨਾਲ jaan ਨਿਕਲ ਰਹੀ ਹੋਵੇ ਤੇ ਉਹਦੇ ਸਾਹਮਣੇ ਪਾਣੀ ਦੀ ਨਿੱਕੀ ਜੀ ਕੋਹਲੀ ਪਈ ਹੋਵੇ ਪਰ ਉਹ ਵੀ ਖਾਰੇ ਪਾਣੀ ਦੀ ਉਹਦੇ ਜੇਬ ਵਿੱਚ ਇੱਕ ਖੋਟੀ ਚਵਾਨੀ ਸੀ ਮੁਸਾਫਰ ਨੇ ਬੜੀ ਕੋਮਲ ਵਾਜ ਡਰਦੇ ਡਰਦੇ ਉੱਤ ਦਿੱਤਾ ਬਾਪੂ ਜੀ ਮੇਰੇ ਉੱਤੇ ਰਹਿਮ ਕਰੋ ਮੈਂ ਬੜਾ ਗਰੀਬ ਹਾਂ ਬੜੀ ਕੋਸ਼ਿਸ਼ ਕਰਨ ਦੇ ਬਾਵਜੂਦ ਹੀ ਮੈਂ ਕਿਰਾਏ ਜੋਗੇ ਪੈਸੇ ਨਹੀਂ ਪੈਦਾ ਕਰ ਸਕਿਆ ਇਹੋ ਵਜ੍ਹਾ ਕਿ ਮੈਨੂੰ ਬਿਨਾਂ ਟਿਕਟੋਂ ਸਫ਼ਰ ਕਰਨਾ ਪਿਆ ਬਾਬੂ ਨੇ ਮਖੌਲ ਤੇ ਨਫਰ ਦੇ ਭਾਵਨਾਸਕੇ ਕਿਹਾ ਠੀਕ ਹੈ ਕਰਾਈ ਜੋ ਕੇ ਪੈਸੇ ਨਹੀਂ ਸਨ ਤੇ ਗੱਡੀ ਤੇ ਪਯੋ ਦੀ ਜੋ ਹੋਈ ਮੌਤ ਸਵਰ ਕਰਨ ਲੱਗਿਆਂ ਜੇਲ੍ਹ ਤੇ ਦਾਲ ਫੁਲਕੇ ਦਾ ਚੇਤਾ ਨਹੀਂ ਸੀ ਆਇਆ ਕੋਲੋਂ ਸਪਾਈ ਬੋਲਿਆ ਬਾਬੂ ਜੀ ਤੁਸੀਂ ਕੀ ਖਿਆਲ ਕਰਦੇ ਹੋ ਇਸ ਪਾਸ ਕਰਾਇਆ ਨਹੀਂ ਮੇਰਾ ਖਿਆਲ ਹੈ ਇਸ ਦੀ ਤਲਾਸ਼ੀ ਲਈ ਜਾਵੇ ਤਾਂ ਤੁਹਾਨੂੰ ਪਤਾ ਲੱਗੇ ਕਿ ਇਹ ਗਰੀਬ ਹੈ ਕਿ ਨੌਸਰ ਬਾਦ ਸਪਾਈ ਦੀ ਪੁਸ਼ਟੀ ਕਰਦੇ ਬਾਬੂ ਨੇ ਕਿਹਾ ਤੇ ਇਹ ਗੱਲ ਮੈਥੋਂ ਭੁੱਲੀ ਹੋਈ ਹੈ ਇਹਨਾਂ ਲੋਕਾਂ ਤਾਂ ਬਸ ਪੇਸ਼ਾ ਹੀ ਉਹ ਬਣਾ ਲਿਆ ਹੈ ਗੱਡੀਆਂ 'ਚ ਮੁਫਤ ਸਫ਼ਰ ਕਰਦੇ ਫਿਰੋ ਜਿੱਥੇ ਕੋਈ ਅਕਲ ਦਾ ਅੰਨਾ ਤੇ ਗੰਡ ਦਾ ਪੂਰਾ ਮਿਲਿਆ ਮਨਮਨ ਕੀ ਰਾਹ ਪਈ ਫੇਰ ਮਸਾਫਰ ਵੱਲ ਤੱਕ ਕੇ ਬੋਲਿਆ ਦੇਣਾ ਹੀ ਕਰਾਇਆ ਕਿ ਮੀਮੋ ਕਟਾਂ ਮਸਾਫਰ ਤੇ ਥਰੀ ਦੀ ਰਾਤ ਜੰਮ ਚੁੱਕੀ ਸੀ ਚੇਹੇ ਤੇ ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਸੀ ਦੋ ਤਿੰਨ ਵਾਰੀ ਉਸਦੀ ਜ਼ਬਾਨ ਖੁੱਲਦੀ ਖੁੱਲਦੀ ਰੋਗੀ ਕੀਰ ਨੇ ਹੌਸਲਾ ਕਰਕੇ ਕਿਹਾ ਬਾਬੂ ਜੀ ਮੈਂ ਚੋਰ ਚੱਕਾ ਨਹੀਂ ਇੱਕ ਮੁਸੀਬਤ ਜਿਹਾ ਗਰੀਬ ਹਾਂ ਮੈਂ ਮੁਫਤ ਸਫ਼ਰ ਕਰਨ ਦਾ ਮੁਜਰਮ ਬੇਸ਼ੱਕ ਹਾਂ ਲੈ ਚੱਲੋ ਜਿੱਥੇ ਤੁਹਾਡਾ ਜੀ ਕਰੇ ਲੈ ਚੱਲੋ ਪਰ ਆਬਦੀ ਵਾਸਤੇ ਉਹ ਜੇ ਲਾਸ਼ ਕਹਿ ਕੇ ਮੇਰੀ ਕਲੇਜੇ ਛੁਰਿਆ ਨਾ ਮਾਰੋ ਕਹਿੰਦੇ ਆ ਕਹਿੰਦੇ ਆ ਮੁਸਾਫਰ ਦੀਆਂ ਅੱਖਾਂ ਵਿੱਚ ਅਥੂ ਡਲਕ ਪਈ ਬੰਨ ਕਰਾਈ ਮੁਸਾਫਰ ਦੀਆਂ ਇਹੋ ਜੀਆਂ ਤੇ ਇਸ ਨਾਲੋਂ ਕਿਤੇ ਵੱਧ ਗੱਲਾਂ ਸੁਣਨ ਲਈ ਬਾਪੂ ਤੇ ਸਪਾਈ ਤੇ ਕੰਨ ਆਦੀ ਹੋ ਚੁੱਕੇ ਸਨ ਇਹੋ ਕਾਰਨ ਹੈ ਕਿ ਉਹਨਾਂ ਬੜੀ ਬੇਪਰਵਾਹੀ ਨਾਲ ਮੁਸਾਫਰ ਦੀਆਂ ਗੱਲਾਂ ਸੁਣੀਆਂ ਪਰ ਬਾਪੂ ਦੀ ਨਿਗਾਹ ਜਿਉਂ ਹੀ ਉਹਦੀਆਂ ਅੱਖਾਂ ਤੇ ਪਈ ਉਹ ਹੈਰਾਨ ਹੋ ਗਿਆ ਮੁਸਾਫਰ ਦੀਆਂ ਮੋਟੀਆਂ ਅੱਖਾਂ ਵਿੱਚੋਂ ਰੱਤ ਚੋਰੀ ਸੀ ਗਰੋਥ ਤੇ ਨਫਰਤ ਨਾਲ ਉਹਦੇ ਬੁੱਲ ਫਰਕ ਰਹੇ ਸਨ ਤੇ ਉਹਦੇ ਗੂਰੇ ਚਿਹਰੇ ਤੇ ਲਾਲੀ ਦੌੜ ਰਹੀ ਸੀ ਬਾਈ ਸ਼ਾਇਦ ਦਿਲਦਬ ਦੇ ਰਿਕਾਰਡਾ ਸੀ ਐਡਜਸ ਕਰਕੇ ਉਸ ਦਿਨ ਉਸਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ ਪਰ ਬਾਬੂ ਨੂੰ ਇਸ ਦੁਖੀ ਤੇ ਚੌਛਾਬਦਾਨੀ ਤੜਫਾ ਦਿੱਤਾ ਉਹ ਬਸ ਤੌਣ ਲਗਾ ਕੇ ਉਸਨੇ ਕਿਉਂ ਇੱਕ ਦੁਖਿਆਰੇ ਦੇ ਦਿਲ ਤੇ ਠੋਕਰ ਲਾਈ ਉਹ ਕਿੰਨਾ ਹੀ ਚਰਨੀ ਜਲਾਈ ਮਸਾਫਰ ਦੀਆਂ ਅੱਖਾਂ ਵੱਲ ਤੱਕਦਾ ਰਿਹਾ ਇਹ ਅੱਖਾਂ ਉਸਦੇ ਮਨ ਉੱਤੇ ਅਣਸਮਝਿਆ ਜਿਹਾ ਅਸਰ ਕਰ ਰਹੀਆਂ ਤਾਂ ਹੱਥ ਵਾਲੇ ਕਾਗਜ਼ਾਂ ਦੇ ਥੱਬੇ ਨੂੰ ਮਸਾਫਰ ਕਦੇ ਬਾਹਰ ਤੇ ਹੀਟ ਦਬਾ ਲਿੰਦਾ ਕਦੇ ਕੋਡ ਦੀ ਜੇਬ ਵਿੱਚ ਪਾਉਂਦਾ ਪਰ ਫਿਰ ਇਹ ਸੋਚ ਕੇ ਮਤਨ ਦੂਜੀ ਜੇਬ ਵਾਂਗ ਇਹ ਵੀ ਨਾ ਪਾਟ ਜਾਏ ਕੱਢ ਕੇ ਬੜੀ ਚੌਕਸ ਨਾਲ ਦੋਹਾਂ ਹੱਥਾਂ 'ਚ ਫੜ ਲੈਂਦਾ ਸੀ ਮੇਰੇ ਨਾਲ ਆ ਇਹ ਕਹਿ ਕੇ ਤੇ ਆਪਣੇ ਕੰਮ ਦਾ ਚਾਰਜ ਇੱਕ ਹੋਰ ਬਾਬੂ ਨੂੰ ਦੇ ਕੇ ਉਸ ਸਟੇਸ਼ਨ ਤੋਂ ਬਾਹਰ ਵੱਤ ਰਪਿਆ ਸ਼ਾਇਦ ਉਸਦੀ ਡਿਊਟੀ ਖਤਮ ਹੋ ਚੁੱਕੀ ਸੀ ਉਹਦੇ ਪਿੱਛੇ-ਪਿੱਛੇ ਮਸਾਫਰ ਵੀ ਤੁਰਿਆ ਗਿਆ ਮਸਾਫਰ ਨੂੰ ਹੁਣ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ ਕਿ ਬਾਬੂ ਹੁਣ ਸਟੇਸ਼ਨ ਮਾਸਟਰ ਪਾਸ ਲੈ ਜਾਵੇ ਜਾਂ ਪਰ ਤਾਫਤਰ ਪਾ ਪਰ ਉਹ ਹਰਾਨ ਲੱਗਾ ਕਿ ਜਦ ਉਸਨੇ ਡੇਠਾ ਕੇ ਬਾਬੂ ਸਟੇਸ਼ਨ ਤੋਂ ਬਾਹਰ ਹੋ ਕੇ ਗਰਾਊਂਡ ਵਿੱਚ ਜਾ ਕੇ ਹਰੇ-ਹਰੇ ਕਾ ਉੱਤੇ ਬੈਠ ਗਿਆ। ਉਸਨੇ ਮੁਸਾਫਰ ਨੂੰ ਵੀ ਬੈਠਣ ਦਾ ਇਸ਼ਾਰਾ ਕੀਤਾ। ਬਾਬੂ ਨੇ ਇੱਕ ਵਾਰੀ ਫਿਰ ਨਜ਼ਰ ਪਰ ਕੇ ਮੁਸਾਫਰ ਵੱਲ ਤੱਕਿਆ ਤੇ ਫਿਰ ਪੁੱਛਿਆ ਤੂੰ ਕਿੱਥੋਂ ਆ ਰਿਹਾ ਹੈਂ? ਜੀ ਲਾਹੌਰੋਂ। ਕਾਰ ਕਿੱਥੇ? ਇੱਥੇ ਅਮਰਸਰ ਵਿੱਚ। ਬੜੀ ਹੈਰਾਨੀ ਦੀ ਗੱਲ ਐ। ਅਮਰਸਰ ਵਿੱਚ ਤੇਰਾ ਕਾਰ ਉਹ ਤੇ ਖੀਸੇ ਤੇਰੇ ਵਿੱਚ ਦਸਾਂ ਹਜ਼ਾਰ ਦੇ ਪੈਸੇ ਵੀ ਨਾ ਹੋ। ਤੂੰ ਕੀ ਕੰਮ ਕਰਨਾ ਹੁੰਦਾ ਹੈ? ਮੁਸਾਫਰ ਨੂੰ ਇਸ ਗੱਲ ਦਾ ਉੱਤਰ ਦੇਣ ਲਈ ਛੇੜ ਡਾਢੀ ਉਕੜ ਆ ਬਣੀ। ਉਹ ਕੁਛ ਚਿਰ ਸੋਚਦਾ ਰਿਹਾ ਫਿਰ ਬੋਲਿਆ ਜੀ ਕੁਝ ਨਹੀਂ। ਬਾਬੂ ਹੈਰਾਨੀ ਨਾਲ ਕੁਝ ਨਹੀਂ ਤੇ ਖਾਂਦਾ ਕਿੱਥੋਂ ਐਸ ਦੇ ਨਾਲ ਹੀ ਬਾਬੂ ਨੇ ਇੱਕ ਵਾਰੀ ਮੋੜ ਛੱਕੀ ਨਜ਼ਰਾਂ ਉਸਨੂੰ ਧੱਕਿਆ ਪਰ ਉੱਥੇ ਚੱਕ ਦੀ ਕੋਈ ਥਾਂ ਨਹੀਂ ਸੀ ਕੇਵਲ ਮੁਸਾਫਰ ਦੀਆਂ ਅੱਖਾਂ ਵਿੱਚ ਕੋਈ ਕੁਝੀ ਜਿਹੀ ਖਿੱਚ ਸੀ ਜਿਹੜੀ ਬਾਬੂ ਦੇ ਧਿਆਨ ਨੂੰ ਅਣਸੋਚੋਈ ਖਿੱਚ ਰਹੀ ਸੀ ਤੇ ਉਸ ਦੇ ਸੁੱਤੇ ਹੋਏ ਜਜ਼ਬਿਆਂ ਵਿੱਚ ਮਾੜੀ ਮਾੜੀ ਹਰਕਤ ਪੈਦਾ ਕਰਦੀ ਜਾ ਰਹੀ ਸੀ ਮੁਸਾਫਰ ਬੋਲਿਆ ਜੀ ਕੀ ਦੱਸਾਂ ਕਿੱਥੋਂ ਖਾਂਦਾ ਹਾਂ ਕੁਝ ਚੈ ਠਹਿਰ ਕੇ ਅਸਲ ਵਿੱਚ ਬਾਬੂ ਜੀ ਮੌਤ ਬੜੀ ਬੁਰੀ ਚੀਜ਼ ਹੈ ਮਨ ਤੋਂ ਆਦਮੀ ਕਿੰਨਾ ਡਰਦਾ ਹੈ ਬੰਦੇ ਨੂੰ ਖਾਸ ਕਰਕੇ ਮੇਰੇ ਵਰਗੇ ਆਦਮ ਨੂੰ ਰੱਬ ਨੇ ਕਿੰਨੇ ਠੀਠ ਤੇ ਬੇਗਰਤ ਬਣਾਇਆ ਹੈ ਸਭ ਕੁਝ ਤਬਾਹ ਹੋ ਜਾਣ ਤੇ ਵੀ ਬੇਇਜਤੀਆਂ ਤੇ ਜ਼ੁਲਮਾਂ ਦਾ ਚਿਕਾਰ ਹੋਣ ਤੇ ਵੀ ਚਾਉਣਾ ਚਾਹੁੰਦਾ ਲਾਨ ਤੇ ਮੈਨੂੰ ਤੇ ਮੇਰੇ ਜੀਵਨ ਨੂੰ ਕਈਆਂ ਕਈਆਂ ਮੁਸਾਫਰ ਦਾ ਗਲਾ ਪਾਰ ਆ ਉਹਦੀਆਂ ਛੇਕੜੀਆਂ ਇੱਕ ਦੋ ਗੱਲਾਂ ਬਾਬੂ ਦੇ ਦਿਲ ਤੇ ਹੋ ਡੁੰਦਰਾ ਸਰਕਾਰ ਗਈ ਉਹਨੇ ਮੁਸਾਫਰ ਨੂੰ ਦਿਲਾਸਾ ਦਿਨਾ ਹੋਇਆ ਕਿਆ ਸਰਦਾਰਾ ਹੌਸਲਾ ਕਰ ਮੈਨੂੰ ਮਾਲੂਮ ਹੁੰਦਾ ਹੈ ਕਿ ਤੂੰ ਕਿਸੇ ਭਾਰੀ ਮੁਸੀਬਤ ਵਿੱਚ ਕਿਰਿਆ ਹੈ ਮੈਂ ਇਥੋਂ ਜਿੰਨਾ ਕੋਈ ਹੋ ਸਕੇ ਤੇਰੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗਾ ਮਸਾਫਰ ਕਿਸੇ ਡੂੰਗੀ ਸੋਝ ਚਲੀ ਨਹੀਂ ਸੀ ਬਾਬੂ ਦੀ ਗੱਲ ਵੱਲ ਧਿਆਨ ਕੀਤੇ ਬਿਨਾਂ ਇੱਕ ਠੰਡਾ ਤਾਂ ਪਰ ਕੇ ਬੋਲਿਆ ਜਨਾਬ ਇਹ ਮੇਰੇ ਹੱਕ ਵਿੱਚ ਚੰਗਾ ਨਹੀਂ ਹੋਇਆ ਤੁਹਾਨੂੰ ਚਾਹੀਦਾ ਸੀ ਕਿ ਮੈਨੂੰ ਪੁਲ ਦੇ ਹਵਾਲੇ ਕਰਦੇ ਤਾਂ ਤੇ ਤੋਂ ਪਹਿਲਾਂ ਪਹਿਲਾਂ ਮੈਂ ਆਪਣੇ ਆਪ ਨੂੰ ਹਵਾਲੇ ਦੀ ਕੋਠੜੀ ਵਿੱਚ ਦੇਖਦਾ ਇਹ ਮੇਰੇ ਹੱਕ ਵਿੱਚ ਇਹ ਮੇਰੇ ਹੱਕ ਵਿੱਚ ਚੰਗਾ ਹੁੰਦਾ ਬਾਬੂ ਨੇ ਉਹਦੀਆਂ ਗੱਲਾਂ ਦਾ ਮਤਲਬ ਸਮਝਣ ਲਈ ਇੱਕ ਵਾਰੀ ਫਿਰ ਉਸ ਦੇ ਮੂੰਹ ਵੱਲ ਤੱਕਿਆ ਇੱਕ ਮਿੰਟ ਲਈ ਉਹਦੇ ਦਿਲ ਵਿੱਚ ਖਿਆਲ ਆਇਆ ਕਿ ਮਸਾਫਰ ਸ਼ਾਇਦ ਪਾਗਲ ਹੈ ਇਸ ਦਾ ਦਿਮਾਗ ਫਿਰ ਗਿਆ ਉਹਨੇ ਫਿਰ ਪੁੱਛਿਆ ਇਹ ਤੇਰੇ ਹੱਕ ਵਿੱਚ ਚੰਗਾ ਹੁੰਦਾ ਇਸ ਦਾ ਕੀ ਮਤਲਬ ਮਸਾਫਰ ਨੇ ਹੱਥਵਾਲ ਕਾਗਜ਼ਾਂ ਦੇ ਥੱਬੇ 'ਤੇ ਤੱਕ ਕੇ ਕਿਹਾ ਮੇਰੇ ਨਾਵਲ ਦਾ ਅਧੂਰਾ ਕਾંડ ਪੂਰਾ ਹੋ ਜਾਣਾ। ਬਾਬੂ ਨੇ ਪੁੱਛਿਆ ਪੇਸਕਲ ਦਾ ਮਤਲਬ ਖੋਲ ਕੇ ਦੱਸ ਜਰਾ ਮੇਰੀ ਸਾਹਮਣੇ ਕੁਝ ਨਹੀਂ ਹੈ। ਮਸਾਫਰ ਬੋਲਿਆ ਜਨਾ ਮੈਂ ਇੱਥੇ ਸ਼ਹਿਰ ਅੰਦਰ ਪਕਤਾਂ ਵਾਲੇ ਦਰਵਾਜ਼ੇ ਦੇ ਅੰਦਰ ਇੱਕ ਟੁੱਟੀ-ਫੁੱਟੀ ਕੋਠੜੀ ਵਿੱਚ ਰਹਿਣਾ ਹੈ ਜਿਸ ਦਾ ਕਿਰਾਇਆ ਕੋਲ 89 ਮਹੀਨਾ ਹੈ ਪਰ ਮੇਰੇ ਪਾਣੇ 28 ਰੁਪਏ ਨੇ। ਮੈਂ ਇੱਕ ਅਧਨਾ ਚ ਲਿਖਤਾ। ਪਹਿਲਾਂ ਤਾਂ ਮੇਰਾ ਇੱਕ ਪੇਛਾ ਨਹੀਂ। ਪਹਿਲਾਂ ਤਾਂ ਮੇਰਾ ਇਹ ਪੇਛਾ ਨਹੀਂ। ਥੋੜੇ ਚਿਰ ਤੋਂ ਹੀ ਮੈਨੂੰ ਸਾਹਿਤ ਲਿਖਣ ਦਾ ਝੌਂਕ ਲੱਗਾ। ਉਸ ਤੋਂ ਪਹਿਲਾਂ ਵੀ ਮੈਂ ਕੁ ਪ੍ਰਕਾਸ਼ਕ ਨੂੰ ਦੇ ਚੁੱਕਾ ਤੇ ਉਹ ਛਪ ਚੁੱਕੀਆਂ ਨੇ ਇਤੋ ਛੱਟ ਕਈ ਇਸਤਾਲਿਆਂ ਚ ਮੇਰੀਆਂ ਲਿਖੀਆਂ ਜਾਂ ਸੰਕੀਪ ਕਾਣੀਆਂ ਛਪਦੀਆਂ ਜਾਂਦੀਆਂ ਨੇ ਭਾਵੇਂ ਲੋਕਾਂ ਨੇ ਉਹਨਾਂ ਨੂੰ ਕਾਫੀ ਸਲਾਹਿਆ ਪਰ ਮੈਂ ਸੁੱਕੀ ਛਲਾਗਾ ਨੁਕੀ ਕਰਦਾ ਜਦ ਕਿ ਕਿਸੇ ਵੱਲੋਂ ਮੇਰੀ ਤਲੀ ਤੇ ਚੌਂ ਠੀਕਰਿਆਂ ਤੋਂ ਵੱਧ ਕਦੀ ਕੁਝ ਨਹੀਂ ਰੱਖਿਆ ਗਿਆ ਜਿਹੜਾ ਕਿ ਮੇਰੀਆਂ ਲੋੜਾਂ ਤੋਂ ਬਹੁਤ ਘੱਟ ਹੁੰਦਾ ਹੈ ਥੋੜਾ ਚਿਰ ਠਹਿਰ ਕੇ ਮੁਸਾਫਿਰ ਬੋਲਿਆ ਬਾਉ ਜੀ ਕੁਝ ਦਿਨ ਪਹਿਲਾਂ ਮੈਂ ਸੱਤ ਹੱਥ ਵਾਲੇ ਖਾੜੇ ਨੂੰ ਲਿਖ ਰਿਹਾ ਤਾਂ ਮੈਂ ਅੱਜ ਵਾਂਗੀ ਕੰਗਾਲ ਤਾਂ ਮੇਰੇ ਪੱਲੇ ਕੱਚੀ ਕੋਡੀ ਵੀ ਨਹੀਂ ਸੀ ਕੋਈ ਉਧਾਰ ਵੀ ਨਹੀਂ ਸੀ ਹੁੰਦਾ ਪਰਸੋਂ ਦੀ ਗੱਲ ਹੈ ਜਦ ਮੇਰੇ ਕਾਗਜ ਮੁੱਕ ਗਏ ਤਾਂ ਮੇਰੀ ਹੋਸ਼ ਉੱਡਣ ਲੱਗੀ ਮੈਂ ਤਣਾਵ ਦਾ ਛੇਕੜ ਲਾ ਕਾਂਡ ਬਾਕੀ ਸੀ ਮੈਂ ਟੱਡੋਂ ਭੁੱਖਾ ਰਿਹਾ ਕਿ ਤਨੂੰ ਨੰਗਾ ਰਿਹਾ ਕੇ ਗੁਜ਼ਾਰਾ ਕਰ ਸਕਦਾ ਹਾਂ ਪਰ ਕਾਗਜਾਂ ਤੋਂ ਬਿਨਾ ਮੇਰਾ ਛੱਟ ਕਿਵੇਂ ਲੰਘਦਾ ਮੈਂ ਸਾਧਨ ਟਕਰਾ ਮਾਰਦਾ ਪਰ ਨਾ ਤਾਂ ਮੈਨੂੰ ਕਿਸੇ ਚੰਨੇ ਉਧਾਰ ਦਿੱਤੇ ਨਾ ਹੀ ਕਾਗਜ ਮੈਂ ਬੜਾ ਨਰਾਸ਼ ਹੋ ਗਿਆ ਸੋ ਲਈ ਮੈਂ ਮਰਨ ਦੀ ਇਤਲਾਹ ਕੀਤੀ ਪਰ ਪਤਾ ਨਹੀਂ ਕਿਤਾਬ ਦੂਰੀ ਰਹਿ ਜਾਏਗੀ ਇਸ ਖਿਆਲ ਨਾਲ ਜਾਂ ਖਬਰੇ ਕਿਤੇ ਹੋਰ ਚੀਜ਼ ਦੇ ਮੁੱਕਰ ਕੇ ਮੈਂ ਇਸ ਵਾਰੀ ਵੀ ਨਾ ਮਰ ਤਕਿਆ ਮੈਂ ਬਾਜ਼ਾਰ ਵਿੱਚ ਤੁਰਿਆ ਇਹ ਕੂੜੇ ਦੇ ਢੇਰ ਦੇ ਵਿੱਚ ਕੁਝ ਮੈਲੇ ਕੁਚਲੇ ਕਾਗਜ਼ ਦੇਖੇ ਸ਼ਾਇਦ ਕਿਸੇ ਸਕੂਲ ਦੇ ਮੁੰਡੇ ਨੇ ਰੱਦੀ ਕਾਪੀ ਛੁੱਟੀ ਛੱਡੀ ਸੀ ਮੈਂ ਇਹਨਾਂ ਨੂੰ ਚੁੱਕ ਕੇ ਵੇਖਿਆ ਤਾਂ ਸਭ ਕੁਝ ਕਾਗਜ਼ ਸਲਾਬੇ ਨਾਲ ਕਿੱਲੇ ਹੋਏ ਸਨ ਉਹਨਾਂ ਵਿੱਚ ਕੁਝ ਵਰਕਿਆਂ ਦੇ ਇੱਕ ਪਾਸੇ ਸਕੂਲ ਦੀ ਲਿਖਾਈ ਸੀ ਤੇ ਦੂਜੇ ਪੰਨਿਆਂ ਕੋਰੇ ਸਨ ਪਰ ਸਿਆਹੀ ਦੇ ਫੋਲਣ ਕਰਕੇ ਉਹ ਕਾਫੀ ਰੰਗੇ ਹੋਏ ਮਲੂਮ ਹੁੰਦੇ ਸਨ ਮੈਂ ਸਾਰੇ ਕਾਗਜ਼ ਚੁਣ ਲਏ ਤੇ ਮੈਂ ਆਪਣੀ ਕੋਠਰੀ ਉੱਤੇ ਲੈ ਜਾ ਕਿ ਉਹਨਾਂ ਨੂੰ ਅੱਗ ਦੇ ਨਾਲ ਸਿਕਾ ਲਿਆ ਮੇਰੇ ਲਈ ਇਹ ਹੀ ਗਨਵੀਮਤ ਸੀ ਉਨਾ ਕਾਗਜ਼ਾਂ ਤੇ ਮੈਂ ਲਗਤਰ 7 ਘੰਟੇ ਲਿਖਦਾ ਰਿਹਾ। ਦੂਜੇ ਦਿਨ ਮੇਰੇ ਲਿਖਣ ਲਈ ਕੋਈ ਕਾਜ ਬਾਕੀ ਨਹੀਂ ਸੀ। ਉਸ ਵੇਲੇ ਮੇਰਾ ਨਾਵਲ ਲਾਪਸਮਾਤ ਹੋ ਚੁੱਕਾ ਹੈ ਤੇ ਉਸ ਦਾ ਅੰਤਮ ਕਾਣ ਵੀ ਅੱਧਾ ਕ ਲਿਖਿਆ ਜਾ ਚੁੱਕਾ ਸੀ। ਮੈਨੂੰ ਉਹਦੇ ਵੇਚਣ ਦੀ ਬੜੀ ਕਾਲੀ ਸੀ ਮਚਾਉਣਾ ਸੋ ਜੇ ਛੇਤੀ ਤੋਂ ਛੇਤੀ ਮੈਨੂੰ ਇਸ ਦੇ ਬਦਲੇ ਬਹੁਤ ਸਾਰਾ ਰੁਪਏ ਮਿਲ ਜਾਵੇ ਤੇ ਮੈਂ ਆਪਣੇ ਫਰਜ਼ ਨੂੰ ਪੂਰਾ ਕਰਾਂ। ਇਹ ਫਰਜ਼ ਕੀ ਸੀ ਇਹ ਮੈਂ ਦੱਸ ਨਹੀਂ ਸਕਦਾ। ਮੇਰੇ ਕੋਲ ਜਰਾ ਵੀ ਸਾਰਾ ਨਹੀਂ ਸੀ। ਮੇਰਾ ਖਿਆਲ ਸੀ ਮੇਰੀ ਰਚਨਾ ਅਗਲੀਆਂ ਸਾਰੀਆਂ ਰਚਨਾਵਾਂ ਨਾਲੋਂ ਚੰਗੀ ਹੈ ਤੇ ਮੈਂ ਲਾਹੌਰ ਦੇ ਕਦਰਦਾਨ ਪ੍ਰਕਾਸ਼ਕ ਨੂੰ ਦਿਆਂਗਾ ਪੈਂਥੇ ਬਿਨਾਂ ਲਾਹੌਰ ਜਾਣਾ ਵੀ ਮੇਰੇ ਪਾਣੇ ਕਲਕੱਤੇ ਜਾਂਦੇ ਬਰਾਬਰ ਸੀ ਕੱਲ ਕਿਸੇ ਨਾ ਕਿਸੇ ਤਰ੍ਹਾਂ ਮੈਂ ਕਰਪਈ ਦਾ ਬੰਦ ਕਰ ਹੀ ਲਿਆ ਪਰ ਜਿਸ ਨੇ ਮੈਨੂੰ ਰੁਪਏ ਦਿੱਤਾ ਸੀ ਉਹ ਜਵਾਰੀਆਂ ਦਾ ਸ਼ਾਹੂਕਾਰ ਸੀ ਉਸਨੇ ਮੈਥੋਂ 2 ਰੁਪਏ ਦੀ ਸੀਲ ਲਖਾ ਲਈ ਮੈਂ ਜਿਵੇਂ ਟਡੋਂ ਭੁੱਖਾ ਹੀ ਸਧੂਰੇ ਕਾਂਡ ਵਲਾ ਨਾਵਲੇ ਕੇ ਲਾਹੌਰ ਨੂੰ ਚੱਲ ਪਿਆ ਮੇਰਾ ਖਿਆਲ ਸੀ ਜਦ ਕਿਸੇ ਨਾਲ ਸੌਦਾ ਹੋ ਜਾਵੇਗਾ ਤਾਂ ਉਸ ਤੋਂ ਕਾਜ ਲੈ ਕੇ ਛੇਕੜ ਲੇ ਕਾਂਡ ਦਾ ਬਾਕੀ ਤਾਂ ਉੱਥੇ ਹੀ ਕਿਸੇ ਬਾਗ ਵਿੱਚ ਬੈਠ ਕੇ ਪੂਰਾ ਕਰ ਲਵਾਂਗਾ ਤੇ ਰੋਟੀ ਵੀ ਉਦੋਂ ਹੀ ਖਾਵਾਂਗਾ ਰੇਲ ਦੀ ਟਿਕਟ ਲੈ ਕੇ ਮੈਂ ਲਾਹੌਰ ਪਹੁੰਚਾ ਜਾ ਕੇ ਕਈਆਂ ਦੁਕਾਨਦਾਰਾਂ ਪਾਸ ਫਿਰਿਆ ਮੇਰਾ ਖਿਆਲ ਸੀ ਮੈਂ ਜਿਸ ਨੂੰ ਇਹ ਨਾਵਲ ਦੇਵਾਂਗਾ ਇੱਕ ਵਾਰੀ ਮੋੜ ਤੋਂ ਛੇਕੜ ਤੱਕ ਆਫ ਸੁਣਾ ਕੇ ਦੇਵਾਂਗਾ ਤਾਂ ਜੋ ਪ੍ਰਕਾਸ਼ਕ ਦੇ ਦਿਲ ਤੇ ਇਸ ਦਾ ਡੂੰਗਾ ਸਰ ਪਵੇ ਤੇ ਮੈਨੂੰ ਚੰਗੇ ਪੈਸੇ ਮਿਲਣ ਪਰ ਇਹ ਮੇਰਾ ਕੂੜੇ ਦੇ ਥੱਬਾ ਵੇਖ ਲਈ ਸਾਰੀ ਘਬਰਾ ਜਾਣ ਤੇ ਵੱਧ ਤੋਂ 10-12 ਰੁਪਏ ਮੈਨੂੰ ਇਸ ਦਾ ਮੁੱਲ ਸੁਣਾ ਦੇ ਦਿੱਤਾ ਤੇ ਮੇਰੀ ਲੋੜ ਇਹਨਾਂ ਨਾਲ ਪੂਰੀ ਨਹੀਂ ٿੀ ਹੋ ਸਕਦੀ ਮਗਦੀ ਕਿ ਮੈਂ ਸਾਰਾ ਦਿਨ ਫਿਰਦਾ ਰਿਹਾ ਪਰ ਮੇਰੀ ਕਿਤਾਬ ਦਾ ਕਿਤੇ ਵੀ ਮੁੱਲ ਨਾ ਪਿਆ ਹੁਣ ਮੈਨੂੰ ਅਮਰ ਸਰਮੋੜਨ ਦਾ ਫਿਕਰ ਹੋਇਆ ਭੁੱਖ ਨੇ ਮੇਰੀ ਜਾਨ ਨਿਕਲ ਲਈ ਸੀ ਅਉਸੋ ਲੇਕ ਚਾਨੀ ਮੇਰੇ ਪਾਸ ਇਤੇ ਮਕ ਤੰਦੂਰ ਤੇ ਜਾ ਕੇ ਦੁਆਨੀ ਦੀ ਰੋਟੀ ਖਾਦੀ ਜਦ ਪੈਸੇ ਦੇਣ ਲੱਗਤਾ ਮੇਰਾ ਰੰਗ ਫੱਕ ਹੋ ਗਿਆ ਚਾਨੀ ਖੋਟੀ ਸੀ ਚਾਰ ਨੇ ਭਾ ਕੇ ਮੇਰੇ ਨੱਕ ਤੇ ਮਾਰੀ ਉਹਦੀ ਹੱਟੀ ਤੇ ਹੋਰ ਕਈ ਆਦਮੀ ਰੋਟੀ ਖਾ ਰਹੇ ਸਨ ਮੇਰੀ ਹਾਲ ਤੇ ਤਰਸਖਾਨ ਦੀ ਥਾਂ ਸਗੋ ਮੇਰੇ ਵੱਲ ਤੱਕ ਮੁਜਾਕਾ ਕਰਦੇ ਤੇ ਭਾਂਤ ਭਾਂਦੀਆਂ ਬੋਲੀਆਂ ਬੋਲ ਰਹੇ ਸਨ ਚੋਰ ਨੇ ਮੈਨੂੰ ਦੋ ਚਾਰ ਠੰਡੀਆਂ ਤਤੀਆਂ ਸਨੀਆਂ ਮੇਰੇ ਪਾਸ ਹੋਰ ਕੋਈ ਚਾਰਾ ਨਹੀਂ ਸੀ ਮੇਰੀ ਜੇਬ ਵਿੱਚ ਕ੍ਰੀਸ਼ਮੀ ਰਮਾਲ ਸੀ ਇਹ ਮੇਰੇ ਲਈ ਕਿੰਨੇ ਮੁੱਲ ਦੀ ਚੀਜ਼ ਸੀ ਇਹਦਾ ਹਾਲ ਮੈਂ ਤੁਹਾਨੂੰ ਕੀ ਦੱਸਾਂ ਕਨੇ ਕਿਨੇ ਮੁਸਾਫਰ ਦਾ ਗਲਾ ਪਰ ਆਇਆ ਇਹ ਮੇਰੇ ਜੀਵਨ ਦੀ ਰੋੜ ਚੁੱਕੀ ਖੱਟੀ ਕਮਾਈ ਦਾ ਬਚਾ ਖੁਜੈਸਾ ਸੀ ਕਲੇਜੇ ਤੇ ਪੱਥਰ ਰੱਖ ਕੇ ਮੈਂ ਦੋ ਆਣਿਆਂ ਵਿੱਚ ਉਹ ਰਮਾਲ ਚੌਰ ਦੇ ਹਵਾਲੇ ਕਰ ਦਿੱਤਾ ਮਾਲ ਹੱਥੋਂ ਛੱਡਦਿਆਂ ਮੇਰੀਆਂ ਅੱਖਾਂ ਅੱਗੇ ਕਿਸੇ ਸੋਹਣੀ ਮੋਰ ਦੀ ਛਾਇਆ ਆਈ ਮੈਨੂੰ ਉਹ ਜਾਪਦਾ ਸੀ ਜਿਕਣ ਕੋਈ ਅੱਖਾਂ ਵਿੱਚੋਂ ਝੱਥੂ ਪਰਕੇ ਮੈਨੂੰ ਕਹਿ ਰਿਹਾ ਹੈ ਉਹ ਜ਼ਾਲਮ ਤੇਰਾ ਵੀ ਲਹੂ ਚਿੱਟਾ ਹੋ ਗਿਆ ਹੈ ਮੈਂ ਦੋ ਹੱਥ ਨਾਲ ਕਲੇਜਾ ਕੱਟ ਕੇ ਉੱਥੋਂ ਸਿੱਧਾ ਸਟੇਸ਼ਨ ਤੇ ਆਇਆ ਤੇ ਬਿਨਾਂ ਟਿਕਟੋਂ ਗੱਡੀ ਤੇ ਚੜ ਬੈਠਾ ਗੱਡੀ ਵਿੱਚ ਬੈਠ ਕੇ ਮੈਂ ਖਵਾਰਾਂ ਦੇ ਕੁਝ ਰੱਦੀ ਕਾਜ਼ ਹੁੰਦੇ ਆਪਣੇ ਦੂਰੇ ਕਾਣ ਦਾ ਬਾਕੀ ਇਸ ਲਿਖਣਾ ਸ਼ੁਰੂ ਕੀਤਾ ਪਰ ਇਹ ਪੂਰਾ ਨਾ ਹੋ ਸਕਿਆ ਜਦ ਮੈਂ ਇੱਥੇ ਪਹੁੰਚਾ ਅੱਗੇ ਤੁਹਾਡੇ ਕਾਬੂ ਆ ਗਿਆ ਜਨਾਬ ਉਸ ਕਰਕੇ ਤੁਹਾਨੂੰ ਕਿਹਾ ਕਿ ਮੈਨੂੰ ਜੀਲ ਵਿੱਚ ਭੇਜ ਦਿੰਦੇ ਤਾਂ ਮੇਰੇ ਸਨਾਵਲ ਦਾ ਪੂਰਾ ਕਾਣ ਬੜੀ ਸੰਤਾਨ ਮੁਕਦਾ ਕਿ ਨਾਵਲ ਦਾ ਨਾਮ ਹੈ ਚਟਾਲੂ ਇਸ ਵਿੱਚ ਜਿੰਨਿਆਂ ਦਾ ਵੀ ਜ਼ਿਕਰ ਆਇਆ ਹੈ ਇਹ ਦੋਨੋਂ ਛੱਡ ਕੇ ਸਾਰਿਆਂ ਦਾ ਨਾਮ ਚਟਾ ਦਿੱਤਾ ਗਿਆ ਹੈ ਇਹ ਟਾਟਾ ਜਿਹੜੀ ਮੇਰੇ ਸਨਾਵਲ ਦਾ ਚੇਕੜਲਾ ਪਾਤਰ ਚਟਾਲੂ ਹੁੰਦਾ ਤਾਂ ਇੱਕ ਬੜੀ ਸਵਾਦਲੀ ਟ੍ਰੈਜੀ ਬਣ ਜਾਂਦੀ ਹੁਣ ਇਸ ਦੇ ਖੀਰ ਵਿੱਚ ਭਾਰੀ ਪਰੀ ਉੰਤਾ ਹੀ ਰਹੇਗੀ ਅਤੇ ਕੜਿਆ ਕੜਾਇਆ ਮਜਮੂਨ ਛੱਡ ਕੇ ਮੈਨੂੰ ਹੋਰ ਕੋਈ ਮਜਮੂਨ ਤੋਲਣਾ ਪਵੇਗਾ। ਮੁਸਾਫਰ ਦੇ ਨਾਵਲ ਦਾ ਛੇਕੜ ਲਾ ਕਾਂਠ ਜਦ ਇੰਨਾ ਦਰਦ ਭਰਿਆ ਹੈ ਤੇ ਦਾ ਬਾਕੀ ਹਿੱਸਾ ਕਿਹੋ ਜਿਹਾ ਹੋ ਜਾਏਗਾ। ਇਸ ਖਿਆਲ ਨਾਲ ਦੂਜਾ ਉਹਦੀ ਹੱਡ ਵੀ ਸੁਣ ਕੇ ਬਾਬੂ ਦੇਵਲ ਚ ਰੁਕ ਜਾਇਆ ਪਾਰ ਗਿਆ। ਉਹਨੇ ਬੜੀ ਸ਼ਰਧਾ ਹੰਦਦੀ ਤੇ ਪਿਆਰ ਭਰੀ ਨੈਣ ਨੱਕ ਵਾਲੀ ਫਿਰ ਉਸਨੂੰ ਸਿਰਾਂ ਤੋਂ ਪੈਰਾਂ ਤੱਕ ਵੇਖਿਆ। ਉਹਦਾ ਹੱਥ ਫੜ ਕੇ ਚੁੰਮੇ ਤੇ ਬੜੀ ਸ਼ਰਧਨਾ ਬੋਲਿਆ ਸਰਦਾਰ ਜੀ ਮਾਫ ਕਰਨਾ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇੱਕ ਏਡੀ ਉੱਚੀ ਹਸਤੀ ਹੋ। ਆਉਂ ਆਈ ਦਿ ਰਾਤ ਕਰੀਬ ਦੀ ਚੋਪੜੀ ਵਿੱਚ ਕਟੋ ਨਾਲੇ ਜੇ ਹਰਜਨਾ ਸਮਝੋ ਤਾਂ ਇਹ ਨਾਵਲ ਸੁਣਾਉਣ ਦੀ ਮਿਹਰਬਾਨੀ ਕਰਨੀ ਮੈਨੂੰ ਵੀ ਨਾਵਲ ਪੜਨ ਦਾ ਬਹੁਤ ਸ਼ੌਂਕ ਹੈ ਸ਼ਾਇਦ ਮੈਂ ਹੀ ਇੱਥੇ ਛਪਨ ਦਾ ਪ੍ਰਬੰਧ ਕਰਤੇ ਕਰਵਾ ਦੇਵਾਂ ਇਹਦੇ ਕਈ ਪ੍ਰਸ਼ਾਸਕ ਮੇਰੇ ਵਾਕਫ ਨਹੀਂ ਮੁਸਾਫਰ ਨੇ ਕੋਈ ਉੱਤਰ ਨਹੀਂ ਦਿੱਤਾ ਤੇ ਚੁੱਪਚੀ ਬਿਤਾਉ ਦੇ ਮਗਰ ਹੋਤ ਰਿਹਾ ਬਾਬੂ ਨੇ ਫੇਰ ਕੁਝ ਨਾ ਪੁੱਛਿਆ ਥੋੜੀ ਦੇਰ ਬਾਅਦ ਮੁਸਾਫਰ ਨੇ ਤੇ ਮਕਾਨ ਤੇ ਪੁੱਛਿਆ ਜਾਂਦੇ ਆਂ ਹੀ ਬਾਬੂ ਨੇ ਸਭ ਤੋਂ ਪਹਿਲਾਂ ਨੌਕਰ ਨੂੰ ਕਿਹਾ ਕਿ ਉਹ ਅਧਰ ਲਈ ਰੋਟੀ ਦਾ ਪ੍ਰਬੰਧ ਕੀਤਾ ਉਹਨਾਂ ਕੋ ਘਰ ਵਿੱਚ ਕੱਲਾ ਸੀ ਰੋਟੀ ਖਾ ਚੁੱਕਣ ਤੋਂ ਬਾਅਦ ਜਦ ਦੋਵੇਂ ਸੌਣ ਵਾਲੇ ਕਮਰੇ 'ਚ ਪੁੱਜੇ ਤਾਂ ਬਾਬੂ ਨੇ ਉਹਨਾਂ ਕੋ ਸੌਣੇ ਤੇ ਬੈਠਣ ਦਾ ਇਸ਼ਾਰਾ ਕਰਦਾ ਹੋਇਆ ਕਿਆ ਲਓ ਸਰਦਾਰ ਜੀ ਬੈਠ ਜੋ ਤੇ ਸਭ ਤੋਂ ਪਹਿਲਾਂ ਆਪਣੇ ਨਾਵਲਸ ਨੂੰ ਰਾਤ ਦੇ 9 ਵਜੇ ਚੁੱਕੇ ਸਨ ਮੁਸਾਫਰ ਨੇ ਬੈਠ ਕੇ ਥੱਬੇ ਉੱਤੇ ਇੱਕ ਮੈਲੀ ਲੀਰ ਜਿਹਨਾਂ ਉਹ ਬੱਦ ਆਇਆ ਸੀ ਖੋਲੀ ਖਲਦੇ ਉਸ ਵਿੱਚਲੇ ਛੋਟੇ ਮोटे ਉਗੜ ਧੋਗੜੇ ਕਾ ਉਹਦੇ ਹੱਥਾਂ 'ਚੋਂ ਨਿਕਲ ਕੇ ਫਾਸਟੇ ਕਿਲਰ ਉਹ ਕਚਰ ਉਹਨਾਂ ਨੂੰ ਇਕੱਠਾ ਕਰਦਾ ਰਿਹਾ ਤੇ ਸਫੇ ਬੁਲਾਉਂਦਾ ਰਿਹਾ ਫਿਰ ਸਾਰੇ ਵਰਕੇ ਨੰਬਰ ਵਾਰ ਕਰ ਚੁੱਕਾ ਤਾਂ ਸਭ ਤੋਂ ਪਹਿਲਾਂ ਟਾਈਟਲ ਵਾਲ ਸਮਾਨੀ ਤਰਪਾਈ ਤੇ ਰੱਖ ਦਿੱਤਾ ਇਹ ਉਤੇ ਜਿਉ ਹੀ ਬਾਬੂ ਦੀ ਨਿਗਾਹ ਪਈ ਉਹ ਇਸ ਤਰ੍ਹਾਂ ਤਰਬ ਕੇ ਕੁਰਸੀ ਉੱਤੇ ਉੱਠ ਖੜ ਉੱਟਾ ਜਿਵੇਂ ਚਾਂਕ ਕਿਸੇ ਆਪਣੇ ਅਫਸਰ ਦੇ ਆ ਜਾਣਗੇ ਕਿ ਅਦਬ ਲਈ ਖੜ ਹੋ ਜਾਂਦਾ ਹ ਟਾਈਟਲ ਤੇ ਬਹੁਤ ਮજબੂਤ ਨਹੀਂ ਸੀ ਕੇਵਲ ਇੰਨਾ ਹੀ ਲਿਖਿਆ ਸੀ ਚਿੱਟਾ ਲਹੂ ਇਹ ਗੁਪਤੇਸ਼ਵਰ ਉਹ ਨਾ ਸੀ ਜਿਹੜਾ ਬਾਬੂ ਦੇ ਰੋਮ ਰੋਮ ਵਿੱਚ ਵਸ ਰਸਿਆ ਆ ਸੀ ਇਹ ਗੁਪਤੇਸ਼ਵਰ ਦੀਆਂ ਕਿਤਾਬਾਂ ਨੂੰ ਕਿੰਨੀ ਸ਼ਰਦਾ ਕਿੰਨੇ ਪਿਆ ਤੇ ਕਿੰਨੇ ਹੱਬਣਾ ਪੜਿਆ ਕਰਦਾ ਸੀ ਉਹਨਾਂ ਵਿੱਚੋਂ ਉਹਨੂੰ ਕਿੰਨਾ ਸੁੱਖ ਤੇ ਸ਼ਾਂਤੀ ਮਿਲਦੀ ਸੀ ਗੁਪਤੇਸ਼ਵਰ ਦੀਆਂ ਕਿਤਾਬਾਂ ਨੂੰ ਧਾਰਮਿਕ ਪੁਸਤਕਵਾਨ ਰਮਾਲਾਂ ਵਿੱਚ ਬੰਨ ਕੇ ਰੱਖਦਾ ਸੀ ਕੀ ਹੋ ਗੁਪਤੇਸ਼ਵਰ ਕੀ ਮੈਂ ਸਤਮੁਜ ਅੱਜ ਉਸੇ ਹਸਤੀ ਦੇ ਦਰਸ਼ਨ ਕਰ ਰਿਹਾ ਜਿਹਦਾ ਇੱਕ ਕਵਾਕ ਮੇਰੇ ਲਈ ਕਾਸ਼ ਵਣੀ ਤੋਂ ਘਟ ਨਹੀਂ ਤੇ ਏਡੀ ਵੱਡੀ ਹਸਤੀ ਦਾ ਇਹ ਹਨ ਉਹ ਜੇ ਨਿੱਕਾਂ ਪ੍ਰੇਸ਼ਨ ਦਿਮਾਗ 'ਚ ਉਠ ਰਹੇ ਸਨ ਉਹ ਕੁਰਸੀ ਤੋਂ ਉੱਠ ਕੇ ਜ਼ਮੀਨ ਤੇ ਬੈਠ ਕੇ ਦੋਹਾਂ ਹੱਥਾਂ ਨਾਲ ਮੁਸਾਫਲ ਦੇ ਪੈਰਾਂ ਨੂੰ ਚੁੰਨੇ ਬੋਲਿਆ ਕਿ ਤੁਸੀਂ ਗੁਪਤੇਸ਼ਵਰੂ ਕਿ ਜਿਤ ਮਹਾਪੁਰਸ਼ ਦਾ ਵਾਸਾ ਮੇਰੇ ਰੋਮ ਰੋਂਚ ਹੈ ਉਹ ਤੁਸੀਂ ਹੀ ਇਹ ਕਹਿੰਦਾ ਕੰਨਲ ਛੇਤੀ ਨਾਲ ਅਲਮਾਰੀ ਖੁੱਲ ਕੇ ਰਮਾਲ ਜੋ ਵਿੱਦਾਇਆ ਇੱਕ ਬਸਤਾ ਚੁੱਕ ਲਿਆ ਉਸ ਦੇ ਸਾਹਮਣੇ ਖੋਲਦਾ ਹੈ ਬੋਲਿਆ ਇਹ ਸਾਰੀ ਆਪ ਦੀ ਹੀ ਰਚਨਾ ਹੈ ਇੱਕ ਗੁਪਤੇਸ਼ਵਰ ਦੀਆਂ ਰਚੀਆਂ ਹੀਆਂ ਅੱਜ ਤੱਕ ਦੀਆਂ ਸਾਰੀਆਂ ਰਚਨਾਵਾਂ ਹਨ ਕੁਝ ਕਿਤਾਬਾਂ ਤੇ ਉਸ ਦੇ ਨਾਂ ਇਰਚਾ ਪੇ ਸਾਲਿਆਂ ਤੇ ਕਟਿੰਗਸ ਮੁਸਾਫਰ ਦੇ ਦਿਲ ਤੇ ਪ੍ਰਸ਼ੰਸਾ ਦਾ ਵੀ ਕੋਈ ਅਸਰ ਨਾ ਆਇਆ ਜਿਹੜਾ ਕਿ ਲਿਖਾਰੀਆਂ ਉੱਤੇ ਆਮ ਤੌਰ ਤੇ ਹੋਇਆ ਕਰਦਾ ਹੈ ਉਸੇ ਗੰਭੀਰ ਭਾਵਨਾ ਨਾਲ ਹਾਂ ਵਿੱਚ ਸਿਰ ਮਲਾਉਂਦਾ ਹੈ ਬੋਲਿਆ ਜੀ ਹਾਂ ਇਹ ਸਭ ਉਸੇ ਪ੍ਰਮਾਤਮਾ ਦੀ ਮਿਹਰ ਹੈ ਬਾਬੂ ਸ਼ਾਮਦਾਸ ਚਾਹੁੰਦਾ ਸੀ ਕਿ ਆਪਣੀ ਸਾਰੀ ਸ਼ਰਧਾ ਪਕਤੀ ਇਕੱਠੀ ਕਰਕੇ ਉਸ ਦੇ ਕਰਮਾਂ ਹੇਠ ਵਿਛਾ ਦੇ ਉਹ ਗਦਗਦ ਹੋ ਕੇ ਬੋਲਿਆ ਉਹ ਮੇਰੇ ਪਿਆਰੇ ਗੁਪਤੇਸ਼ਵਰ ਸਾਹਿਬ ਸੱਚ ਮੱਚ ਮੈਂ ਬੜਾ ਖੁਸ਼ਕਿਸਮਤ ਹਾਂ ਜਿਸਨੂੰ ਉਹ ਅੱਜ ਚੀਜ਼ ਮਿਲ ਗਈ ਜਿਸ ਦੇ ਨਾਂ ਦੀ ਮੈਂ ਸਦਾ ਮਾਲਾ ਫੇਰਿਆ ਕਰਦਾ ਹਾਂ ਮੇਰੀ ਮੁਕਤੀ ਦਾਤਾ ਮੈਂ ਕੀ ਦੱਸਾਂ ਤੁਸੀਂ ਮੇਰੇ ਉੱਤੇ ਕਿੰਨੇ ਉਪਕਾਰ ਕੀਤੇ ਨੇ ਅੱਜ ਤੋਂ ਕੁਝ ਸਾਲ ਪਹਿਲਾਂ ਮੇਰੀ ਜ਼ਿੰਦਗੀ ਇੱਕ ਕੁੱਤੇ ਦੀ ਜ਼ਿੰਦਗੀ ਸੀ ਸਾਰੀ ਦੁਨੀਆ ਦੇ ਐਪ ਤੇ ਬੁਰਾਈਆਂ ਮੇਰੇ ਵਿੱਚ ਸਨ ਤੇ ਉਹਨਾਂ ਉੱਤੇ ਛਾਤੀ ਠੋਕੇ ਫਕਰ ਕਰਿਆ ਕਰਦਾ ਸੀ ਪਰ ਜਦੋਂ ਤੁਹਾਡੀਆਂ ਰਚਨਾਵਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਮੇਰੇ ਜੀਵਨ ਵਿੱਚ ਆਪਣੇ ਆਪ ਦੀਲੀ ਹੁੰਦੀ ਮਾਲੂਮ ਹੋਣ ਲੱਗੀ ਮੈਂ ਟੂੰ ਟੂੰ ਕੇ ਤੁਹਾਡੀਆਂ ਰਚੀਆਂ ਸਾਰੀਆਂ ਕਿਤਾਬਾਂ ਇਕੱਠੀਆਂ ਕਰ ਲਈਆਂ ਤੇ ਜਿੰਨਾ ਰਸਾਲਿਆਂ 'ਚ ਤੁਹਾਡੇ ਲੇਖ ਕਰਨੀ ਸ਼ਭੀਆਂ ਸਨ ਉਹ ਮੰਗਵਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਵਿੱਚ ਕਿੰਨੀ ਰੁਹਾਣੀਤ ਕਿੰਨਾ ਦਰਦ ਕਿੰਨੀਆਂ ਇਹ ਅਵ੍ਰਤ ਨਾਕ ਨਸੀਤਾ ਹੁੰਦੀਆਂ ਹਨ ਤੇ ਉਹਨਾਂ ਨੇ ਕਿੰਨੀ ਛੇਤੀ ਮੇਰੀ ਜ਼ਿੰਦਗੀ ਨੂੰ ਪਲਟ ਦਿੱਤਾ ਇਹ ਮੈਂ ਦੱਸ ਨਹੀਂ ਸਕਦਾ। ਬੜੀ ਵਾਰੀ ਦਰਸ਼ਨ ਦੀ ਕਾਇਸ਼ ਲੈ ਕੇ ਨੱਠ ਭਜ ਕੀਤੀ ਪਰ ਤੁਹਾਡਾ ਪਤਾ ਨਾ ਪਾ ਸਕਿਆ। ਹਰ ਕਿਸੇ ਤੋਂ ਇਹ ਉੱਤਰ ਮਿਲਦਾ ਸੀ ਕਿ ਥੋੜੇ ਦਿਨਾਂ ਵਿੱਚ ਪ੍ਰਸਿੱਧਤਾ ਪਾਉਣ ਵਾਲਾ ਗੁਪਤ ਲਖਾਰੀ ਕਦੇ ਕਿਸੇ ਨੇ ਨਹੀਂ ਡਿੱਠਾ। ਤੁਸੀਂ ਇੰਨੀ ਛੇਤੀ ਮਸ਼ਹੂਰੀ ਹਾਸਲ ਕਰ ਲਈ। ਗੁਪਤੇਸ਼ਵਰ ਸਾਹਿਬ ਇਸੇ ਬੈਠਕ ਤੇ ਅਜ ਤੋ ਕੁਝ ਆਸਤਾ ਪਹਿਲਾਂ ਚਰਾਬੀਆਂ ਜਵਾਰੀਆਂ ਤੇ ਹੋਰ ਕਈ ਤਰ੍ਹਾਂ ਦੇ ਆਈਬੀਆਂ ਦਾ ਚਮਕਟਾ ਹੁੰਦਾ ਸੀ ਤੇ ਮੈਂ ਉਹਨਾਂ ਸਭਨਾਂ ਦਾ ਸਰਦਾਰ ਸਾਂ ਇਸ ਤੋਂ ਬਿਨਾ ਉਹ ਪਾਪ ਤੇ ਗੁਨ ਜਿਨ੍ਹਾਂ ਨੂੰ ਯਾਦ ਕਰਕੇ ਗੁਪਤੇਸ਼ਵਰ ਨੂੰ ਉਹਦੀ ਹਾਲ ਤੇ ਬੜਾ ਤਰਸ ਆਇਆ ਤੇ ਫਿਰ ਇਹ ਦੇਖ ਕੇ ਕਿ ਐਡੇ ਵੱਡੇ ਗੁਨਾਹ ਕਰਨੇ ਆਪਣੇ ਆਪ ਨੂੰ ਇੰਨੀ ਛੇਤੀ ਸੁਧਾਰ ਲਿਆ ਉਹਦੇ ਦਿਲ ਵਿੱਚ ਸ਼ਾਨਦਾਰ ਅਸਲੀ ਪ੍ਰੇਮ ਤੇ ਹਮਦਰਦੀ ਪੈਦਾ ਹੋ ਗਈ ਉਸ ਨੂੰ ਪਿਆਰ ਨਾਲ ਬਾਹਾਂ ਫੜ ਕੇ ਕੋਸੀ ਦੇ ਬਿਠਾਉਂਦਾ ਹੈ ਬੋਲਿਆ ਮੇਰੇ ਬਜ਼ੁਰਗਵਾਰ ਮੈਂ ਆਪ ਵਰਗੀ ਖੁਸ਼ਕਿਸਮਤ ਨੂੰ ਵੇਖ ਕੇ ਬੜਾ ਪ੍ਰਸੰਨ ਹੋਇਆ ਕਿ ਤੁਸੀਂ ਆਪਣੇ ਆਪ ਨੂੰ ਪਾਪਾਂ ਦੇ ਸਟੇਜੋਂ ਚੁੱਕ ਲਿਆ ਤੇ ਜਿਸ ਚੋਂ ਨਿਕਲਣਾ ਨਾਮੁਕੰਦ ਦੇ ਬਰਾਬਰ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਜਿਸ ਨੇ ਤੁਹਾਡੇ ਉੱਤੇ ਇੰਨੀ ਦਇਆ ਕੀਤੀ ਹੈ। ਬਾਬੂ ਸ਼ਾਮ ਦਾ ਹਦ ਦਿਲ ਖੁਸ਼ੀ ਨਾਲ ਚੱਲ ਕਰਿਆ ਸੀ ਪਰ ਨਾਲ ਹੀ ਉਸ ਨੂੰ ਯਾਦ ਹੈ ਕਿ ਹੁਣੇ ਹੀ ਉਸਨੇ ਇਸ ਪਵਿੱਤਰ ਆਤਮਾ ਦੀ ਕਿੱਡੀ ਬੇਇੱਜ਼ਤੀ ਕੀਤੀ ਸੀ ਤਾਂ ਉਹ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਗੁਪਤੇਸ਼ਵਾ ਦੇ ਪੈਰ ਫੜ ਕੇ ਬੋਲਿਆ ਮੈਨੂੰ ਬਖਸ਼ ਲਓ ਮਾੜੀ ਕਦੇ ਨਾ ਬਖਸ਼ੇ ਜਾਣ ਵਾਲਾ ਗੁਨਾਹ ਕੀਤਾ। ਆਪਣੇ ਪੈਰਾਂ ਤੋਂ ਉਸਦੇ ਹੱਥ ਚੁੱਕਦਾ ਹੋਇਆ ਗੁਪਤੇਸ਼ਵਰ ਬੋਲਿਆ ਉਹ ਬਜ਼ੁਰਗੋ ਇਸ ਤਰ੍ਹਾਂ ਕਰਕੇ ਮੈਨੂੰ ਨਰਕ ਦਾ ਭਾਗੀ ਨਾ ਬਣਾਓ। ਤੁਸੀਂ ਉਮਰ ਵਿੱਚ ਮੇਰੇ ਪਿਤਾ ਦੇ ਸਮਾਨ। ਬਾਬੂ ਬੋਲਿਆ ਇਹ ਤਾਂ ਠੀਕ ਹੈ ਪਰ ਅਗਲ ਵੱਡੀ ਕੀ ਪੈਸ ਇਸ ਤੋਂ ਬਾਅਦ ਉਸਨੇ ਬਾਕੀ ਗੱਲਾਂ ਨੂੰ ਕਿਤੇ ਹੋਰ ਵੇਲੇ ਲਈ ਛੱਡ ਕੇ ਸਭ ਤੋਂ ਪਹਿਲਾਂ ਗੁਪਤੇਸ਼ਵਰ ਨੂੰ ਨਾਵਲ ਸੁਣਾਉਣ ਲਈ ਬੇਨਤੀ ਕੀਤੀ। ਗੁਪਤੇਸ਼ਵਰ ਨੇ ਕਿਹਾ ਸੁਣਾਉਂਦਾ ਹਾਂ ਪਰ ਇਹ ਕਾਫੀ ਵੱਡੀ ਕਿਤਾਬ ਹੈ। ਮੇਰਾ ਖਿਆਲ ਹੈ ਤੁਸੀਂ ਇਹਨੂੰ ਸੁਣਦੇ-ਸੁਣਦੇ ਅੱਕ ਜਾਓਗੇ। ਕੀ ਕਿਹਾ ਜੇ ਅੱਜ ਅੱਕ ਜਾਵਾਂਗਾ ਬਸ਼ਰਤੇ ਕਿ ਤੁਸੀਂ ਸੁਣਾਦੇ ਤਣਾਦੇ ਨਾ ਅੱਕ ਜਾऊं। ਮੇਰੇ ਲਈ ਤਾਂ ਪਾਣੀ ਪੀਣਾ ਹਰਾਮ ਹੈ ਜਦ ਤੱਕ ਸਾਰੀ ਨਾ ਸੁਣ ਲਾਂ। ਤਾਂ ਅੱਜ ਦੀ ਰਾਤ ਆਪ ਨੂੰ ਜਗਰਾਤਾ ਘਟਣਾ ਪਵੇਗਾ ਭਾਵੇਂ ਮੈਂਥ ਨੂੰ ਬਹੁਤ ਛੇਤੀ ਪੜ ਲਾਵਾਂਗਾ ਤਾਂ ਵੀ ਘਟੋ ਘਟ ਅਠ 10 ਘੰਟੇ ਇਸ ਤੇ ਪੜ੍ਹਨੀ ਚਾਹੀਦੀ ਤਾਂ ਭਾਵੇਂ 10 ਦਿਨ ਸੁਣਾਦੇ ਰਹੋ ਮੈਂ ਆਖ ਨਹੀਂ ਲਾਵਾਂਗਾ ਚੰਗਾ ਤਾਂ ਸੁਣੋ ਫਿਰ ਬਾਬੂ ਨੇ ਬਿਜਲੀ ਦੇ ਬਲਬ ਉਹਦੇ ਸਾਹਮਣੇ ਵੱਲ ਕਰਕੇ ਟੰਗ ਦਿੱਤੇ ਤੇ ਫਿਰ ਬੋਲਿਆ ਹਾਂਜੀ ਕਰੋ ਸ਼ੁਰੂ ਗਪਤੀਸ਼ਵਰ ਨੇ ਟਾਈਟਲ ਵਾਲਾ ਵਰਕਾਟ ਚੁੱਕ ਕੇ ਸਾਹਮਣੇ ਵਾਲੀ ਤਰਪਾਈ ਤੇ ਰੱਖਿਆ ਤੇ ਨਾਵਲ ਸੁਣਾਉਣਾ ਸ਼ੁਰੂ ਕੀਤਾ